ਮੇਰੀ ਤਰਫੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਕਾਰ ਤੇ ਗੁੱਡ ਆਫਟਰਨੂਨ। ਇਹ ਵੀਡੀਓ ਮੈਂ ਕੈਨੇਡਾ ਦੇ ਵਿੱਚ ਜਿਹੜੇ ਵਿਦਿਆਰਥੀ ਗਏ ਹੋਏ ਨੇ ਔਰ ਉੱਥੇ ਜਿਹੜੀਆਂ ਉਹਨਾਂ ਨੂੰ ਸਮੱਸਿਆਵਾਂ ਆ ਰਹੀਆਂ ਨੇ, ਉਹਨਾਂ ਦੇ ਉੱਤੇ ਆਧਾਰਿਤ ਕੀਤੀ ਹੈ। ਬਹੁਤ ਸਾਰੇ ਬੱਚੇ ਜਿਹੜੇ ਵਿਦਿਆਰਥੀ ਸਟੱਡੀ ਵੀਜ਼ੇ ਤੇ ਗਏ ਨੇ ਜਾਂ ਜਿਹੜੇ ਲੋਕ ਵਰਕ ਪਰਮਿਟ ਤੇ ਜਾ ਰਹੇ ਨੇ, ਅਕਸਰ ਜਾਅਲੀ ਸਰਟੀਫਿਕੇਟ ਬਣਾ ਕੇ ਉਹ ਕੈਨੇਡਾ ਪਹੁੰਚ ਜਾਂਦੇ ਨੇ। ਦੇਖੋ, ਇਹ ਬਹੁਤ ਵੱਡੀ ਗਲਤੀ ਚਾਹੇ ਕਿ ਕੈਨੇਡਾ ਦੀ ਸਰਕਾਰ ਦੀ ਹੈ, ਕਿਉਂਕਿ ਆਨਲਾਈਨ ਐਪਲੀਕੇਸ਼ਨ ਲਾ ਕੇ ਕੋਈ ਓਰੀਜਨਲ ਦਸਤਾਵੇਜ਼ ਨਹੀਂ ਦੇਖਿਆ ਜਾਂਦਾ। ਸਿਰਫ ਸਰਟੀਫਿਕੇਟ ਆਨਲਾਈਨ ਉਹਦੀ ਫੋਟੋਕਾਪੀ ਭੇਜੀ ਜਾਂਦੀ ਹੈ, ਉਹਦੇ ਬੇਸ ਤੇ ਫੈਸਲਾ ਹੋ ਕੇ ਤੁਹਾਨੂੰ ਵੀਜ਼ਾ ਮਿਲ ਜਾਂਦਾ ਹੈ। ਦੇਖੋ, ਕੈਨੇਡਾ ਜਾਣਾ ਇੰਪੋਰਟੈਂਟ ਨਹੀਂ ਹੈ, ਪਰ ਕੈਨੇਡਾ ਜਾ ਕੇ ਪੱਕੇ ਹੋਣਾ ਤੇ ਜ਼ਿਆਦਾ ਤਨਖਾਹ ਪਰ ਆਵਰ ਲੈਣੀ, ਉਹ ਜ਼ਿਆਦਾ ਇੰਪੋਰਟੈਂਟ ਹੈ। ਹੁਣ ਤੁਸੀਂ ਇੱਥੇ ਕਿਸੇ ਕੋਲੋਂ ਵੀ ਡਿਪਲੋਮਾ, ਜਾਅਲੀ diploma degree, gap covering certificate ਬਣਾ ਲਓਗੇ, ਕੈਨੇਡਾ ਚਲੇ ਜਾਓਗੇ। ਹੁਣ ਮੁਸੀਬਤ ਤੁਹਾਡੇ ਤੇ ਕੀ ਆਉਣ ਵਾਲੀ ਹੈ? ਹੁਣ ਤੁਸੀਂ ਕਰਾ ਲਓਗੇ, ਏਜੰਟ ਨੂੰ ਪੈਸੇ ਦੇ ਦਿਓਗੇ। ਜਦੋਂ ਤੁਹਾਡੇ 3 ਸਾਲ ਬਾਅਦ ਜਾਂ 5 ਸਾਲ ਬਾਅਦ ਫਾਈਲ ਪੱਕੇ ਹੋਣ ਦੀ ਲੱਗੇਗੀ, ਤੁਸੀਂ ਜਿੰਨੇ ਦਸਤਾਵੇਜ਼ ਦੀ ਫੋਟੋਕਾਪੀ ਲਾਈ ਹੈ, ਉਹਨਾਂ ਸਾਰਿਆਂ ਦੀ ਥਰਡ ਪਾਰਟੀ ਵੈਰੀਫਿਕੇਸ਼ਨ ਹੁੰਦੀ ਹੈ, ਜਿਹਦੇ ਪ੍ਰਾਈਵੇਟ ਇਨਵੈਸਟੀਗੇਟਰ ਵੀ ਇਨਵੋਲਵ ਹੁੰਦੇ ਨੇ। ਤੁਸੀਂ ਚਾਹੇ ਕੈਨੇਡਾ ਬੈਠੇ ਜੇ, ਤੁਹਾਡੀ ਵੈਰੀਫਿਕੇਸ਼ਨ ਭਾਰਤ ਵਿੱਚ ਹੋ ਰਹੀ ਹੈ ਤੇ ਹੁੰਦੀ ਹੈ। ਜੇਕਰ ਕੋਈ ਵੀ ਦਸਤਾਵੇਜ਼ ਜਾਅਲੀ ਪਾਇਆ ਗਿਆ, ਤੁਹਾਡੇ ਉੱਤੇ ਉੱਥੇ ਜੇਲ੍ਹ ਵੀ ਹੋ ਸਕਦੀ ਹੈ, ਜੁਰਮਾਨਾ ਵੀ ਹੋ ਸਕਦਾ ਹੈ, ਡਿਪੋਰਟੇਸ਼ਨ ਵੀ ਹੋ ਸਕਦੀ ਹੈ। ਜਿਹੜਾ ਤੁਹਾਡੇ ਘਰਦਿਆਂ ਦਾ ਲਗਾਇਆ ਗਿਆ ਪੈਸਾ, ਉਹ ਸਾਰਾ ਵੇਸਟੇਜ ਹੋ ਸਕਦਾ ਹੈ। ਸੋ ਮੇਰੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ, ਤੁਸੀਂ ਕੋਈ ਜਾਅਲੀ ਦਸਤਾਵੇਜ਼ ਆਪਦੀ ਐਪਲੀਕੇਸ਼ਨ ਦੇ ਨਾਲ ਨਾ ਲਗਾਓ, ਨਹੀਂ ਤੇ ਇਹ ਤੁਹਾਡੇ ਵਾਸਤੇ ਮੁਸੀਬਤ ਹੋ ਜਾਏਗੀ। ਤੁਹਾਡੇ ਇਹਦੇ 'ਚ ਫਾਈਨੈਂਸ਼ੀਅਲ ਤੌਰ ਤੇ ਬਹੁਤ ਵੱਡਾ ਨੁਕਸਾਨ ਹੋਏਗਾ ਤੇ ਤੁਹਾਡੀ ਉੱਥੋਂ ਡਿਪੋਰਟੇਸ਼ਨ ਵੀ ਹੋ ਜਾਏਗੀ। ਨਾ ਜਾਅਲੀ ਵਿਆਹ ਕਰੋ, ਨਾ ਜਾਅਲੀ ਦਸਤਾਵੇਜ਼ ਲਗਾਓ, ਕਿਉਂਕਿ ਇਹਦੀ ਵੈਰੀਫਿਕੇਸ਼ਨ ਬਾਅਦ 'ਚ ਕੀਤੀ ਜਾਂਦੀ ਹੈ। ਹੋਰ ਵਧੇਰੇ ਜਾਣਕਾਰੀ ਵਾਸਤੇ ਤੁਸੀਂ ਸਾਡੇ ਉਪਰੋਕਤ ਦਿੱਤੇ ਗਏ ਫੋਨ ਨੰਬਰਾਂ ਤੇ Monday to Friday morning 10 AM to evening 5 PM ਸਾਡੇ ਨਾਲ ਫ੍ਰੀ ਆਫ ਕਾਸਟ ਸੰਪਰਕ ਕਰ ਸਕਦੇ ਜੀ। Thank you very much. Stay connected with us.